ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਇਸ ਵਕਤ ਅਸੀਂ ਖੜੇ ਆ ਜੀਰਾ ਜੀਰਾ ਦੇ ਵਿੱਚ ਸਰਕਾਰੀ ਸਕੂਲ ਆ ਲੜਕਿਆਂ ਵਾਲਾ। ਉੱਥੇ ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀਆਂ ਤਸਵੀਰਾਂ ਨੇ, ਨਰੇਸ਼ ਝੱਟਾ ਫਾਊਂਡੇਸ਼ਨ, ਉਹੀ ਨਰੇਸ਼ ਝੱਟਾ ਜੋ ਅ, ਗਰੀਬਾਂ ਦੇ ਮਸੀਹਾ ਹੁੰਦੇ ਸੀ ਤੇ ਚੁੱਪਚਾਪ ਹੀ ਜਿਹੜਾ ਦਾਨ ਕਰ ਦਿੰਦੇ ਸਨ, ਤੇ ਉੱਦਾਂ ਹੀ ਉਹਨਾਂ ਦੇ ਬੇਟੇ ਨੇ। ਭਲਾਂ ਦੀ ਉਹ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਭਲਾਂ ਦੀ ਉਹ ਕਹਿੰਦੇ ਨੇ ਕਿ ਧਰਤੀ ਨਾਲ ਆਪਣੇ ਨਾਲ ਜੁੜੇ ਨੇ, ਆਪਣੀ ਮਿੱਟੀ ਦੇ ਨਾਲ ਜੁੜੇ ਨੇ। ਗੱਲਬਾਤ ਕਰਾਂਗੇ, ਉਹਨਾਂ ਨੇ ਅੱਜ ਕੈਂਪ ਲਾਇਆ, ਪੂਰੀ ਫੈਮਿਲੀ ਬਾਹਰੋਂ ਵਿਦੇਸ਼ਾਂ ਚੋਂ ਆਈ ਆ। ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਗੱਲਬਾਤ ਕਰਾਂਗੇ ਇੱਥੇ ਅ, ਅ, ਛੋਟੀ ਬੇਟੀ ਦੇ ਨਾਲ, ਉਹਨਾਂ ਦਾ ਕੀ ਸੋਚ ਆ, ਕੀ ਜ਼ਰੀਆ ਉਹਨਾਂ ਦਾ। ਜਿਵੇਂ ਉਹਨਾਂ ਦੇ ਦਾਦਾ ਜੀ ਅ, ਸਮਾਜ ਸੇਵਾ ਕਰਦੇ ਰਹੇ, ਲੋਕਾਂ ਦੀ ਸਹਾਇਤਾ ਕਰਦੇ ਰਹੇ, ਉੱਦਾਂ ਹੀ ਉਹਨਾਂ ਦੀ ਫੈਮਿਲੀ। ਗਾਂਹ ਗੱਲਬਾਤ ਕਰਾਂਗੇ। ਸਤਿ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰੀਤ ਝੱਟਾ ਹੈ। ਸੋ ਅਸੀਂ ਇੱਕ ਆਪਦੀ ਐਨ ਜੀ ਓ ਸ਼ੁਰੂ ਕੀਤੀ ਹੈ, ਨਰੇਸ਼ ਝੱਟਾ ਫਾਊਂਡੇਸ਼ਨ। ਸਾਡੀ ਦਾਦਾ ਜੀ ਦੀ ਯਾਦਗਿਰੀ ਦੇ ਵਿੱਚ ਅੱਜ ਉਹਨਾਂ ਦੀ ਦੂਸਰੀ ਬਰਸੀ ਹੈ। ਸੋ ਉਹਨਾਂ ਨੇ ਹਮੇਸ਼ਾ ਸਾਨੂੰ ਸਿਖਾਇਆ ਸੀਗਾ ਵੀ ਤੁਸੀਂ ਗਰੀਬਾਂ ਦੀ ਸੇਵਾ ਕਰਿਆ ਕਰੋ, ਜੋ ਵੀ ਤੁਹਾਡੇ ਕੋਲ ਹੈ ਉਹਦੇ ਵਿੱਚੋਂ ਥੋੜ੍ਹਾ ਕੰਟਰੀਬਿਊਸ਼ਨ ਤੁਹਾਨੂੰ ਦੇਣਾ ਚਾਹੀਦਾ। ਸੋ ਅਸੀਂ ਉਹੀ ਉਹਨਾਂ ਦੀ ਸਿੱਖਿਆ ਜੋ ਉਹਨਾਂ ਨੇ ਸਾਨੂੰ ਬਚਪਨ ਤੋਂ ਸਿਖਾਈ ਹੈ ਜਾਂ ਸਾਡੇ ਚਾਚਾ ਜੀ ਨੇ, ਸਾਡੇ ਚਾਚੂ ਦਾਦੀ ਸਾਰਿਆਂ ਨੇ ਜੋ ਸਿਖਾਈ ਹੈ, ਅਸੀਂ ਉਹਨੂੰ ਅਗਾਂਹ ਅੱਗੇ ਲੈ ਕੇ ਜਾਈਏ। ਸੋ ਅਸੀਂ ਅੱਜ ਪਹਿਲਾ ਆਪਦਾ ਹੈਲਥ ਕੈਂਪ ਸ਼ੁਰੂ ਕੀਤਾ। ਇਹ ਸਾਡਾ ਪਹਿਲਾ ਇਵੈਂਟ ਹੈ ਸਾਡੀ ਫਾਊਂਡੇਸ਼ਨ ਦਾ, ਨਰੇਸ਼ ਕੁਮਾਰ ਝੱਟਾ ਫਾਊਂਡੇਸ਼ਨ ਜੋ ਹੈ। ਸੋ ਇਹ ਹੈਲਥ ਕੈਂਪ ਦੇ ਵਿੱਚ ਅਸੀਂ ਹੋਰ ਵੀ ਡਾਕਟਰਸ ਰੱਖੇ ਨੇ, ਜਨਰਲ ਡਾਕਟਰਸ ਨੇ, ਆਰਥੋਪੀਡਿਕ ਡਾਕਟਰਸ ਨੇ, ਕਾਫੀ ਸਾਰੇ ਡਾਕਟਰਸ ਨੇ। ਸੋ ਜੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਹੈਲਪ ਚਾਹੀਦੀ ਨੇ, ਉਹ ਅੱਜ ਆਏ ਨੇ। ਅੱਜ ਪਰਚੀਆਂ ਕਟਵਾ ਕੇ ਸਾਰੇ ਗਏ ਨੇ ਆਪਦੇ ਆਪਦੇ ਡਾਕਟਰਸ ਕੋਲ। ਅਸੀਂ ਉਹਨਾਂ ਨੂੰ ਡਿਸਟਰੀਬਿਊਟ ਕਰ ਦਿੱਤਾ ਅਕੋਰਡਿੰਗ ਜੋ ਵੀ ਉਹਨਾਂ ਨੂੰ ਪ੍ਰੋਬਲਮਸ ਨੇ। ਸੋ ਅਸੀਂ ਬਸ ਇਹੀ ਮੈਸੇਜ ਦੇਣਾ ਚਾਹ ਰਹੇ ਹਾਂ ਕਿ ਸਾਰਿਆਂ ਨੂੰ ਆਪਦੇ ਇਨਕਮ ਦੇ ਵਿੱਚੋਂ ਥੋੜ੍ਹੀ ਥੋੜ੍ਹੀ ਕੰਟਰੀਬਿਊਸ਼ਨ ਜ਼ਰੂਰ ਦੇਣੀ ਚਾਹੀਦੀ ਹੈ, ਤਾਂ ਕਿ ਜੇ ਆਪਾਂ ਸਾਰੇ ਮਿਲ ਕੇ ਥੋੜ੍ਹਾ ਥੋੜ੍ਹਾ ਦੇਵਾਂਗੇ, ਆਪਾਂ ਸਾਰੇ ਇਕਜੁੱਟ ਹੋ ਕੇ ਅਗਾਂਹ ਆਪਣੀ ਕੰਟਰੀ ਨੂੰ ਹੋਰ ਵੀ ਬੈਟਰ ਬਣਾ ਸਕਦੇ ਹਾਂ, ਪੰਜਾਬ ਨੂੰ ਆਪਾਂ ਹੋਰ ਵੀ ਬੈਟਰ ਬਣਾ ਸਕਦੇ ਹਾਂ।
ਇਲਾਕੇ ਦੇ ਬਹੁਤ ਹੀ ਸੁਯੋਗਿਆ ਸ੍ਰੀ ਨਰੇਸ਼ ਝੱਟਾ ਸਾਹਿਬ, ਜੋ ਕਿ ਉਹਨਾਂ ਦੀ ਦੂਸਰੀ ਬਰਸੀ ਤੇ ਸੋਨੂੰ ਝੱਟਾ, ਉਹਨਾਂ ਦਾ ਸੁਪੁੱਤਰ, ਇੱਥੇ ਆ ਕੇ ਗਰੀਬਾਂ ਦੇ ਵਾਸਤੇ ਇੱਕ ਕੈਂਪ ਲਗਾ ਰਹੇ ਹੈ, ਮੈਡੀਕਲ ਕੈਂਪ, ਜਿਹਦੇ ਵਿੱਚ ਹੱਡੀਆਂ ਦੇ ਡਾਕਟਰ, ਦੰਦਾਂ ਦੇ ਡਾਕਟਰ, ਛਾਤੀ ਦੇ ਡਾਕਟਰ, ਹੋਰ ਵੀ ਜੋ ਡਾਕਟਰ ਆਏ ਹੈ, ਇਹ ਫ੍ਰੀ ਸੇਵਾ। ਔਰ ਇਸੇ ਤਰ੍ਹਾਂ ਹੀ ਸੋਨੂੰ ਝੱਟੇ ਨੇ ਪ੍ਰਬੰਧ ਕੀਤਾ ਹੈ ਕਿ ਆਪਣੇ ਪਿਤਾ ਦੀ ਬਰਸੀ ਤੇ ਜਿਸ ਤਰ੍ਹਾਂ ਉਹ ਦਾਨਵੀਰ ਸੀ, ਕਰਮਵੀਰ ਸੀ, ਯੋਗਵੀਰ ਸੀ, ਅਨੇਕ ਗੁਣ ਸਨ, ਗਰੀਬਾਂ 'ਤੇ ਦਇਆ ਕਰਨੀ, ਵੱਡਿਆਂ ਦਾ ਸਤਿਕਾਰ ਕਰਨਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ। ਇੱਕ ਜਿਹੜੇ ਫੈਸਲੇ ਅਦਾਲਤ ਨਹੀਂ ਕਰ ਸਕਦੀ ਸੀ, ਉਹ ਦੋ ਮਿੰਟਾਂ 'ਚ ਹੀ ਫੈਸਲੇ ਆਪਣੇ ਕੋਠੀ ਵਿੱਚ ਹੀ ਕਰ ਦਿੰਦੇ ਸੀ।
ਮੈਂਬਰ ਔਰ ਸਮਾਜ ਸੇਵੀ ਪਰਿਵਾਰ ਹੈਗਾ ਝੱਟਾ ਪਰਿਵਾਰ, ਸਾਡਾ ਬੜਾ ਭਰਾਵਾਂ ਵਰਗਾ ਮਿੱਤਰ ਆ ਸੋਨੂੰ। ਉਹਨਾਂ ਨੇ ਆਪਣੇ ਪਿਤਾ ਜੀ, ਜਿਨ੍ਹਾਂ ਨੇ ਸਾਰੀ ਉਮਰ ਸਮਾਜ ਸੇਵਾ ਕੀਤੀ ਹੈ, ਲੋਕਾਂ ਦੇ ਦੁੱਖ ਦਰਦ ਵੰਡਾਏ ਆ, ਨਰੇਸ਼ ਝੱਟਾ ਜੀ ਦੀ ਅੱਜ ਜਿਹੜੀ ਬਰਸੀ ਸੀ, ਉਹਦੇ ਮੌਕੇ ਦੇ ਉੱਤੇ ਜਿੱਥੇ ਪ੍ਰਮਾਤਮਾ ਦਾ ਨਾਮ ਲਿਆ, ਉੱਥੇ ਲੋਕਾਂ ਦੀ ਸੇਵਾ ਕਰਨ ਵਾਸਤੇ ਜਿਹੜੀ ਉਹਨਾਂ ਦੀ ਪਰੰਪਰਾ ਚੱਲੀ ਆਉਂਦੀ ਪਰਿਵਾਰਕ, ਉਹਨੂੰ ਕਾਇਮ ਰੱਖਦੇ ਹੋਏ ਇੱਥੇ ਜ਼ੀਰੇ 'ਚ ਇੱਕ ਬਹੁਤ ਵੱਡਾ ਕੈਂਪ ਲਾਇਆ ਅਮਨਦੀਪ ਹਸਪੀਟਲ ਅੰਮ੍ਰਿਤਸਰ ਦੇ ਸਹਿਯੋਗ ਨਾਲ। ਔਰ ਜਿਹੜੀਆਂ ਅੱਜ ਸਭ ਤੋਂ ਵੱਧ ਖਤਰਨਾਕ ਬਿਮਾਰੀਆਂ ਹੈਗੀਆਂ, ਕੈਂਸਰ ਅਤੇ ਹੱਡੀਆਂ ਦੀ ਬਹੁਤ ਦੁਰਦਸ਼ਾ ਆ, ਆਮ ਜਨਰਲ ਬਿਮਾਰੀਆਂ, ਉਹਦੇ ਤੋਂ ਇਲਾਵਾ ਦੰਦਾਂ ਦਾ, ਇਹ ਸਾਰੇ ਡਾਕਟਰਸ ਇੱਥੇ ਆਏ ਵੇ ਆ ਔਰ ਤਾਂਤਾ ਲੱਗਿਆ ਪਿਆ ਲੋਕਾਂ ਦਾ। ਜਿਵੇਂ ਗੁਰਬਾਣੀ ਦੀ ਲਾਈਨ ਹੈ, ਨਾਨਕ ਦੁਖੀਆ ਸਭ ਸੰਸਾਰ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਰੋਗ ਤਾਂ ਹੈਗਾ ਹੀ ਆ। ਔਰ ਲੋਕਾਂ ਦੀ ਪਹੁੰਚ ਤੋਂ ਅੱਜ ਮੈਡੀਕਲ ਸਹੂਲਤ ਜਿਹੜੀ ਆ ਬਾਹਰੀ ਹੋਈ ਫਿਰਦੀ ਹੈ। ਔਰ ਇਸ ਤਰ੍ਹਾਂ ਦੇ ਜਿਹੜੇ ਸਮਾਜ ਸੇਵੀ ਪਰਿਵਾਰ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜਿੱਥੇ ਲੋਕਾਂ ਦੇ ਦਰਦ ਦੂਰ ਹੁੰਦੇ ਆ, ਉੱਥੇ ਦੁੱਖ ਦੂਰ ਹੁੰਦੇ ਆ।